ਵਾਹ ਵਾਹ।
ਮੈਂ ਨਾ ਭਾਜੀ ਉੱਥੇ ਚੈਨਲ ਤੋਂ ਆਉਣ ਤੋਂ ਪਹਿਲਾਂ ਪਾਪੜ ਵੇਚਦਾ ਪਿਆ ਸੀ ਗਲੀਆਂ 'ਚ।
ਹਾਂਜੀ।
ਤੇ ਮੁਜਾਹਿਦ ਸਾਹਿਬ, ਇਹ ਸੇਮ ਸੇਮ ਗੱਲ ਰਲ ਮਿਲ ਗਈ ਕਿ ਪਾਪੜ ਵੇਚਦਾ ਵੇਚਦਾ ਮੰਡੇ ਵਾਲਿਓ ਮੈਂ ਨਿਕਲਿਆ ਬਾਹਰ, ਪਿੰਡ ਦਾ ਛੋਟਾ ਜਿਹਾ। ਚੱਕੀ ਦੇ ਬਾਹਰ ਨਾ ਥੋੜੀ ਜਿਹੀ ਨਾ ਦਰਖਤ ਲੱਗਾ ਛੋਟਾ ਜਿਹਾ ਤੇ ਥੜਾ ਜਿਹਾ ਸੀ, ਨਲਕਾ ਵੀ ਲੱਗਾ ਸੀ। ਮੈਂ ਇੱਕ ਪਾਪੜ ਕੱਢ ਕੇ ਖਾ ਕੇ ਨਾ ਤੇ ਪਾਣੀ ਪੀਣ ਲੱਗ ਪਿਆ। ਉਹ ਆਟੇ ਵਾਲੀ ਚੱਕੀ ਸੀ। ਉਹ ਭਾਈ ਨੇ ਬਾਹਰੋਂ ਕਿਤੇ ਵੇਖ ਲਿਆ ਮੈਨੂੰ, ਮੈਨੂੰ ਬੁਲਾ ਕੇ ਨਾ ਚੱਕੀ ਤੇ ਕਹਿੰਦਾ, ਬਹਿ ਜਾ ਯਾਰ, ਝੱਟ ਸਾਹ ਸੂਹ ਲੈ ਲੈ। ਤੇ ਕਿਵੇਂ ਐਵੇਂ ਗੱਲਾਂ ਕਰਨ ਲੱਗ ਪਿਆ ਟਾਈਮ ਲਾਉਣ ਵਾਲੀਆਂ ਵੀ ਕਿੰਨੇ ਪੈਸੇ ਬਚ ਜਾਂਦੇ ਆ ਦਿਹਾੜੀ 'ਚ, ਕਿੰਨਾ ਕੁ
ਹੂੰ
ਹਾਂ
ਫਿਰਨਾ ਪੈਂਦਾ ਵਾ ਚਾਰਾਂ ਨੇ, ਏਦਾਂ ਦੀਆਂ ਗੱਲਾਂ ਗੁੱਲਾਂ ਲਾ ਲੂ ਕੇ ਨਾ ਭਾਜੀ ਉਹ ਚੱਕੀ ਦੇ ਉੱਤੇ ਹੀ ਰਿਹਾਇਸ਼ ਸੀ।
ਹਾਂ ਹਾਂ
ਅੱਛਾ।
ਹਾਂ
ਉਹ ਛੋਟੀ ਜਿਹੀ ਬੱਚੀ ਆਈ ਹੈ, ਟਰੇ ਫੜੀ ਹੋਈ, ਤੇ ਆ ਕੇ ਕਹਿੰਦਾ, ਭਾਜੀ ਰੋਟੀ ਖਾਓ।
ਹੂੰ ਓਹ ਹਾ ਹਾ ਹਾ, ਵਾਹ ਵਾਹ ਵਾਹ, ਖਾਣੀ ਪੈਣੀ, ਤੇਰੀ
ਮੈਂ ਵੀਰੇ ਮੈਂ ਤੇ ਨੀ ਰੋਟੀ ਖਾਣੀ। ਕਹਿੰਦਾ, ਨਹੀਂ ਯਾਰ, ਇਹ ਤੈਨੂੰ ਖਾਣੀ ਪੈਣੀ।
ਵਾਹ।
ਮਿਹਰਬਾਨੀ।
ਮੈਂ ਕਿਹਾ ਯਾਰ, ਜੇ ਤੇਰਾ ਕੋਈ ਪ੍ਰਾਹੁਣਾ ਉੱਠ ਕੇ ਚਲੇ ਗਿਆ ਵਾ, ਉਹ ਵੱਖਰੀ ਗੱਲ, ਜੇ ਕਿਸੇ ਹੋਰ ਵਾਸਤੇ ਬਣਵਾਈ ਹੈ ਨਾ, ਮੈਂ ਫਰਜ਼ ਕੀਤਾ ਬੰਦਾ ਪੁੱਛਦੇ
ਹਾਂ
ਹਾਂ ਹਾਂ
ਸੁਰਾ ਮਾਰਦਾ ਤੇ ਬੰਦਾ ਅਗਲਾ ਚਲੇ ਜਾਂਦਾ।
ਹਾਂ ਹਾਂ
ਹੂੰ
ਤੇ ਮੈਂ ਕਿਹਾ ਵੀਰੇ, ਉਹ ਗੱਲ ਤੇਰੀ ਹੋ ਸਕਦੀ, ਲੇਕਿਨ ਮੈਂ ਨਹੀਂ ਰੋਟੀ ਖਾਣੀ।
ਹਾਂ
ਹੂੰ
ਕਹਿੰਦਾ, ਬਣੀ ਤੇਰੇ ਵਾਸਤੇ। ਮੈਂ, ਤੁਸੀਂ ਮੈਨੂੰ ਕਿੱਥੇ ਵੇਖਿਆ?
ਕਿਆ ਬਾਤ।
ਹਾਂ।
ਕਹਿੰਦਾ, ਮੈਂ ਨਹੀਂ ਵੇਖਿਆ, ਬੱਚੀ ਉੱਤੋਂ ਵੇਖਣ ਡਈ ਸੀ ਉੱਤੋਂ ਉੱਤੋਂ ਦੀ ਕਿਤੋਂ ਬੱਚੀ ਵੇਖਣ ਡਈ ਵੀ ਥੱਲੇ ਬੰਦਾ ਪ- ਪ- ਫੇਰੀ ਵਾਲਾ ਵਾ, ਪਾਪੜ ਖਾ ਕੇ ਤੇ ਪਾਣੀ ਪੀਣ ਡਿਆ,
ਹੂੰ
ਹਾਂ
ਓਏ ਹੋਏ ਹੋਏ,
ਓਏ, ਇਹਨੂੰ ਭੁੱਖ
ਇਹਨੂੰ
ਵਾਹ ਵਾਹ
ਲੱਗੀ
ਭੁੱਖ ਲੱਗੀ ਹੈ।
ਵਾਹ ਵਾਹ
ਆ।
ਓ ਹੋ ਹੋ
ਬੱਲੇ
ਤੇ ਫਿਰ ਉਸ
ਹੋ,
ਬੱਲੇ ਬੱਲੇ ਬੱਲੇ।
ਮੇਰੇ ਤੋਂ ਫਿਰ ਵੇਖੋ ਵੱਡੀ ਗੱਲ ਕੀ ਹੈ ਕਿ ਮੇਰੇ ਤੋਂ ਪਹਿਲਾਂ ਉਹ ਬੰਦੇ ਨੇ ਰੋਟੀ ਖਾਧੀ ਹੋਈ ਸੀ,
ਵਾਹ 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 ਵਾਹ।
ਹਾਂਜੀ ਹਾਂਜੀ।
ਆਪ ਉਹਨੇ ਸਬਜ਼ੀ ਨਾਲ ਖਾਧੀ ਤੇ ਉਸ ਦਸਤੀ ਬੱਚੀ ਨੇ ਜਨਾਬ ਆਂਡਾ ਬਣਾਇਆ।
ਹਾਂ
ਆਂਡਾ ਹਰੇ ਸਾਲਣ ਨੂੰ ਖਤਮ ਹੋ ਗਿਆ ਉਹਨਾਂ ਦਾ,
ਵਾਹ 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 ਵਾਹ।
ਹਾਂ ਹਾਂ।
ਉਹਨੇ ਦਸਤੀ ਆਂਡਾ ਬਣਾ ਕੇ ਜਨਾਬ ਦੋ ਰੋਟੀਆਂ ਜੋ ਕੁਝ ਵੀ ਕੀਤਾ।
ਜੋ ਵੀ ਕੀਤਾ ਹੈ, ਲੇਕਿਨ ਉਸ ਟਾਈਮ ਉਹਨਾਂ ਨੇ ਪੂਰਾ ਕਰਤਾ ਖਾਣਾ।
ਕਿ ਉਸ ਧੀ ਦਾ ਬਚਪਨ ਦੇ ਵਿੱਚ ਇਹ
ਕਿਆ ਬਾਤ।
ਉਹ
ਜ਼ਿਹਨ ਆ।
ਹਾਂਜੀ
ਉਹ
ਓ ਹੋ ਹੋ।
ਹਾਂ, ਤੇ ਉਸ ਬੱਚੀ ਦੀ ਜ਼ਿੰਦਗੀ ਦੇ ਵਿੱਚ ਫਿਰ ਕਿਸੇ ਚੀਜ਼ ਦੀ ਥੋੜ ਆ ਸਕਦੀ?
ਅੱਲਾਹ ਪਾਕ ਨੇ ਆਉਣੀ
ਓਏ ਹੋਏ
ਕਦੀ ਵੀ
ਨਹੀਂ ਦੇਣੀ।
ਓਏ ਹੋਏ।
ਨਹੀਂ ਆ ਸਕਦੀ।